ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਕਰਕੇ ਦੁੱਧ ਤੱਤਾ।
ਆ ਜਾ, ਆ ਜਾ।
ਹੁਣ ਬਾਹਰ ਭੇਜ ਰਿਹਾ।
ਚਲੋ।
ਚੱਲ ਬੋਧੂ ਤਾਂ ਸੌਂ ਗਿਆ।
ਹਾਂ, ਤਾਂ ਸੌਂ ਗਿਆ ਦੂਜੇ ਕਮਰੇ 'ਚ।
ਚੰਗਾ ਚੰਗਾ, ਡੱਲ ਭੇੜ ਬਾਹਰ ਕਿਹੜਾ ਬਣਾਵਾਂ ਕੋਈ।
ਸੱਬਲੀ ਢਾ ਲਈ ਆ।
ਚਾਹ ਦੇ ਜਿੰਦੇ ਕੁੰਡੇ।
ਹੁਣ ਹੋਰ ਭੈਣ ਦੀ ਕੁੱਤੀ ਐ ਗਿਆ ਕਬੀਲਦਾਰ ਕੇ ਪਾਪਾ।
ਜੇ ਆਪਾਂ ਖੇਤ ਨੂੰ ਕਹਿ ਦਿੰਦੇ, ਖੇਤ ਵੀ ਜਮਾ ਸੱਪ ਲੜਦਾ ਭੈਣ ਦਾ।
ਇਹ ਤਾਂ ਗੋਡਾ ਦੁਖਦਾ ਹੈ।
ਹਾਂ, ਉਹੀ ਤਾਂ ਗੱਲ ਹੈ, ਝੰਗਾੜਾ ਮਾਰ।
ਇੱਧਰ ਆਉਣ ਵੇਲੇ ਨਹੀਂ ਦੁਖਦਾ ਕੁਛ।
ਨਾ ਨਾ, ਇੱਧਰ ਇੱਧਰ ਧੱਕਣ ਤੇ ਆ।
ਹਾਂ, ਆ ਦੇਖੋ ਭਾਲਿਆ ਕੀ ਦੇ ਜਾ ਭੈਣ ਦੀ ਲਾਨੇ ਦੀ ਆ ਖੜਾ ਦੇਖ ਟਰੈਕਟਰ ਕਿਹੜੇ ਲੋਟ ਲਾਇਆ ਹੈ।
ਗੱਲ ਸਹੀ ਹੈ ਤਾਂ ਉਹ
ਹਾਂ, ਲਾਇਆ ਤਾਂ ਦੇਖ ਕਿਹੜੇ ਲੋਟ ਹੈ ਵੀ ਕਿਹੜਾ ਦੀਂਦਾ ਕਿਸੇ ਨੂੰ।
ਪਰਦੇ ਜਲਾ ਰੱਖਿਆ ਭੈਣ ਦੇ ਲੰਨ ਨੇ।
ਹਾਂ, ਆ ਜੇ ਮੈਂ ਤੈਨੂੰ ਆਖਿਆ ਸੀ ਉਹੀ ਗਲੀ ਹੈ।
ਲੈ ਬਾਹਰ ਖੜਾਈਏ ਤੇਰਾ ਘਰ ਬਾਹਰ।
ਹੈਂ, ਹਾਂ, ਇੱਥੇ ਲਾ ਦੇ ਮੋਟਰਸਾਈਕਲ ਤੇ। ਮੈਂ ਲੈਣਾ ਚਾਲ ਇਹਦੀ ਵੀ ਕਿਹੜਾ ਪਤਾ ਲੱਗਦਾ ਧੱਕੀ ਤੁਰਿਆ ਮਗਰ।
ਉਧਰਲੇ ਬਾਹਰ ਚੱਲ, ਮੈਂ ਕਹਿੰਦਾ ਉਧਰਲੇ ਬਾਹਰ ਚੱਲ।
ਹੈ ਵੱਡੇ ਬਾਹਰ, ਚਲੋ ਐ ਉਧਰ ਹੀ ਦੇਖ ਲੈਨੇ ਆ ਫਿਰ।
ਹੋਰ ਆ ਜਾ।
ਦੇਖ ਲਈ ਕਰਤੂਤ ਫਿਰ।
ਆਹੀ ਕਰਤੂਤਾਂ ਵਾਲਿਆ ਹੋਰ ਭੈਣ ਦੀ ਬੁੱਧੀ ਨੇ।
ਹਾਂ, ਫਿਰ ਤੂੰ ਮੈਨੂੰ ਕਹਿ ਦੇਣਾ ਕਿ ਉਹਦੇ ਨਾਲ ਲੜਦਾ ਹੈ ਤੂੰ।
ਜੇ ਖੇਤ ਨੂੰ ਭੇਜ ਦਿੰਦੇ ਆ, ਉੱਥੇ ਆਪਾਂ ਕਨਾਲ ਕੱਦੂਆਂ ਦੀ ਲਾ ਰੱਖੀ ਆ, ਉੱਥੇ ਭੈਣ ਦਾ ਬੁੜੀਆਂ ਨੂੰ ਤੜਾਈ ਜਾਊਗਾ।
ਹਾਂ, ਉਹੀ ਤਾਂ ਗੱਲ ਹੈ ਫਿਰ, ਖੇਤ ਵਾਲ ਤਾਂ ਮੇਰੇ ਸਾਲ ਦੇ ਸੱਪ ਲੜ ਜਾਂਦਾ।
ਜਮੀ।
ਹਾਂ,
ਬਾਈ
ਬਾਹਰ ਕਿਹਨੇ ਖੋਲਣਾ ਹੈ?
ਬਾਈ, ਇਹ ਆਉਂਦੀ ਨਹੀਂ ਭੈਣ ਦਾ।
ਦੇਖ।
ਕਿਹੜੇ ਹੋ ਬਾਈ ਓਏ?
ਓ ਓਏ, ਮੈਂ ਤਾਂ ਬੰਤਾ ਸ਼ਰਾ।
ਕਿਹੜੇ ਹੋ? ਅੱਛਾ, ਇੱਥੇ ਕਿਵੇਂ?
ਓ ਇੱਥੇ ਕਿਵੇਂ ਕੀ ਯਾਰ, ਇੱਥੇ ਭੈਣ ਦਾ ਲਾਨਾ ਸਾਡੇ ਵਾਲਾ ਚੰਦ ਜਿਹਾ ਗਿੱਜ ਰਿਹਾ ਹੈ। ਹਾਂ,
ਅੱਛਾ, ਹੈ ਤਾਂ ਮੇਰੀ ਚਾਚੀ ਦਾ ਘਰ, ਰੱਖਿਆ ਮੈਂ ਹੀ ਪਿਆ ਯਾਰ।
ਅੱਛਾ ਤੇਰੀ ਚਾਚੀ ਹੈ ਕਿ ਕੰਜਰ ਦਾ ਮਰਿਓ ਫਿਰ।
ਹਾਂ, ਉਹ ਮਰੇ ਕੀ, ਮੈਂ ਆਉਣਾ ਜਾਣਾ ਬੰਦਾ
ਹਾਂ,
ਇਹ ਤਾਂ
ਸਾਡਾ
ਸੁੱਤ ਤੀਵੀਂ
ਭੈਣ ਦਾ
ਤਾਂ।
ਨਾ ਹਾਂ,
ਇੱਕ ਗੱਲ ਹੋਰ ਆਇਆ ਚਾ ਓਏ, ਇਹ ਤਾਂ ਭੈਣ ਦਾ ਨਾ ਧਲਿਆਰੇ ਵਾਲੇ ਬਣੇ ਬੈਠੇ ਜਿਹੜੇ ਸਾਹ ਤੇ ਹੀ ਦਵਾਈ ਜਾਂਦੇ ਆ।
ਉਹੀ ਤਾਂ ਗੱਲ ਆ, ਭੈਣ ਦੇ ਲਾਨੋ ਤੁਸੀਂ ਮਰਿਓ ਫੜ ਕੇ
ਹੈਂ।
ਹਾਂ, ਉਹ ਕਾਂ ਨੂੰ ਯਾਰ, ਸਾਡੀ ਤਾਂ ਲੜਾਈ ਹੋਈ ਹੋਈ ਆ, ਮੈਂ ਤਾਂ ਨਹੀਂ ਜਾਂਦਾ।
ਬੰਨ ਲਓ। ਇੱਥੇ ਬਹਿ ਜਾਓ ਲੈ ਕੇ ਡਾਂਗ, ਲੜਾਈ ਹੋਈ ਆ ਬਾਹਰ ਕੇ।
ਚੱਲ ਤੁਹਾਡੇ ਕਰਕੇ ਵਗ ਜਾਨਾ ਮੈਂ।
ਐਂ ਕਰ ਫਿਰ, ਮੈਂ ਚੋਦੂ ਇਹਨਾਂ ਦੀ ਭੈਣ ਮੜਿਆ ਬਾਹਰ ਖੋਲ ਫਿਰ, ਤੈਨੂੰ
ਹਾਂ,
ਬਾਹਰ ਖੋਲ।
ਭੇਤ ਹੋਊਗਾ।
ਬਾਹਰ ਮੈਂ ਖੋਲ ਦੇਣਾ।
ਹਾਂ, ਬਾਹਰ ਖੋਲ ਕੇ ਰਾਂ ਮੈਂ ਬਣਾਉਣਾ ਅੱਜ ਮੋਰ ਝੱਟ ਦੇਖੀ ਫਿਰ।
ਖੁੱਲ ਗਿਆ, ਖੁੱਲ ਗਿਆ ਚਾਚਾ।
ਖੋਲ ਗਿਆ, ਆ ਜਾਓ।
ਭੈਣ ਦੇ ਲੰਨ ਨੇ ਗੇੜਾ ਬੰਨ ਰੱਖਿਆ, ਮੈਂ ਜਾ ਕੇ ਆਉਣਾ ਕਿ ਕੰਮ।
ਉਹ ਪਿਆ ਮੇਰਾ ਚਾਚਾ।
ਇਹ ਭੈਣ ਦਾ ਲੰਨ ਨਹੀਂ ਪਿਆ ਬੈਠਾ।
ਹਾਂ,
ਮੈਨੂੰ ਲੱਗਦਾ ਬੰਦੇ ਆ ਗਏ ਤੇਰਾ ਬਾਈ ਇਹਦਾ ਬਾਪ ਬਾਹਰ ਖੜਕਾਈ ਜਾਂਦਾ।
ਭੱਜ ਭੱਜ ਭੱਜ।
ਭੈਣ ਦੀ ਲੰਨ ਜਿਹੜਾ ਮੈਨੂੰ ਐਂ ਲੱਗਦਾ ਵੀ ਸੀ ਗਲਤੀ ਹੋ ਗਈ। ਭੈਣ ਦੇ ਲੰਨ ਦੇ ਕਬੂਤਰਾਂ ਦੇ ਖੁੱਡੇ ਦੀ ਬੱਚਾ ਭੈਣ ਦੀ ਫੁੱਦੀ ਦੇਣੇ ਦਾ ਜਣੇ ਸਿਆਣੇ ਬੰਦੇ ਨੰਗ ਤੁਰਾਂਗੇ, ਭੈਣ ਦੇ ਲੰਨ ਜਾਂ ਫੜੇ ਜਾਵਾਂਗੇ। ਹਾ ਹਾ ਹਾ। ਆਏ
ਆ ਜਾ ਜਾ ਸ਼ਰਾ, ਤੂੰ ਮੂਹਰੇ ਲੱਗ ਮਾੜਾ ਜਾ।
ਆ ਜਾਓ ਆ ਜਾਓ, ਆ ਪਿਆ ਡੱਕਿਆ ਭੈਣ ਚੋ।
ਉਹ ਭੈਣ ਦੀ ਫੁੱਦੀ, ਇਹ ਮਾਰੂਗਾ ਡਾਂਗ।
ਕੀ ਲੈ।
ਆ ਬਾਹਰ ਆ ਭਾਈ, ਬਾਹਰ ਖੋਲ।
ਚਾਚੀ।
ਹਾਂ, ਕੌਣ ਆ ਭਾਈ?
ਆ ਬਾਹਰ ਤਾਂ ਖੋਲ, ਦੱਸ ਦਿਆਂ ਤੈਨੂੰ।
ਹਾਂ, ਕੌਣ ਭਾਈ?
ਜੰਟਾ ਸੀ ਮੈਂ ਤਾਂ।
ਕਿਵੇਂ ਸਿੱਧੇ ਅੰਦਰ ਵੜੇ ਫਿਰਦੇ ਹੋਗੇ?
ਇੱਥੇ ਅੰਦਰ ਵੜਨ ਨੂੰ ਹੋਰ ਭੈਣ ਦੀ ਫੁੱਦੀ ਪਰਮਿਟ ਕਟਾਉਣਾ ਸੀ।
ਉਹ ਕਹਿੰਦੇ
ਕਿਉਂ?
ਸਾਡਾ ਬੰਦਾ ਦੇ, ਕਿੱਥੇ ਹੈ ਤਾਂ ਬੰਦਾ? ਇੱਥੇ ਬੰਦਾ ਦੇ।
ਬੰਦਾ ਕਿੱਥੇ ਆਇਆ ਨਹੀਂਗਾ?
ਹੈਂ?
ਇੱਥੇ ਨਹੀਂ ਪਤਾ ਆਇਆ ਕੋਈ।
ਤੂੰ ਟਰੈਕਟਰ ਖੜਾ ਇੱਥੇ।
ਤੇ ਟਰੈਕਟਰ ਖੜਾ ਜੋ ਸਾਡਾ ਇੱਥੇ, ਬੰਦਾ ਇੱਥੇ ਹੀ ਹੈ।
ਰੋਜ਼ ਵੜਿਆ ਰਹਿੰਦਾ ਚੰਦ ਉਹ।
ਕਿੱਥੇ ਖੜਾ ਟਰੈਕਟਰ ਤੁਹਾਡਾ?
ਆ ਨਾਲ ਖੜਾ ਇੱਥੇ ਬੈਠ ਕੇ ਦੇ।
ਪਹਿਲੀ ਖੜ ਜਾ।
ਮੈਨੂੰ ਕੀ ਪਤਾ ਕਿੱਥੇ ਖੜਾ ਗਿਆ ਗਲੀ ਚ।
ਪਹਿਲੀ ਗੱਲ ਤਾਂ ਸਾਨੂੰ ਮੁੰਡੇ ਨੇ ਦੱਸਿਆ, ਕਹਿੰਦਾ ਇੱਥੇ 8ਵੀਂ ਦੀ 8ਵੀਂ ਆਇਆ ਰਹਿੰਦਾ, ਕਹਿੰਦਾ
ਕਿਵੇਂ?
ਰੋਜ਼ ਤਾਂ ਹੁੰਦਾ
ਗੰਦ ਪਾ ਰੱਖਿਆ।
ਹਾਂ,
ਚਾਚੀ ਉਹ।
ਹਾਂ,
ਨਾ ਭਾਈ, ਇਹਦੇ ਕੋਲੇ ਆਉਂਦਾ ਗਾ।
ਕਿਹਦੇ ਕੋਲੇ?
ਕਿਹਦੇ ਕੋਲੇ?
ਆ ਜਿਹੜਾ ਪਿਆ ਦਾਰੂ ਨਾਲ ਡੱਕਾ, ਦੋਨੇ ਦਾਰੂ ਪੀਂਦੇ ਬਾਈ ਕਿੱਥੇ।
ਇੱਥੇ ਤਾਂ ਹੈ ਨਹੀਂ, ਤਾਂ ਇਕੱਲੇ ਹੀ ਪਿਆ ਹੈ।
ਉਹ ਇੱਥੇ ਕਿੱਥੇ? ਇਹਦੇ ਕੋਲੇ ਤਾਂ ਉਹ ਪਿਆ
ਮੈਨੂੰ ਕੀ ਪਤਾ, ਮੈਂ ਬਾਹਰ ਚੜ ਲਿਆ, ਕੱਲੀ ਤੀਵੀਂ ਸੀ।
ਉਹ ਬਾਬਾ ਆਇਆ ਯਾਰ, ਤੂੰ ਲੱਭ, ਇੱਥੇ ਹੀ ਹੋਊ ਬੰਦਾ, ਬੰਦਾ ਇੱਥੇ ਹੀ ਹੋਊ, ਲੱਭ ਤੂੰ।
ਹੈ। ਬੰਦਾ ਅੰਦਰ ਹੈ ਯਾਰ, ਮੈਨੂੰ ਪਤਾ ਇੱਥੇ
ਐਵੇਂ ਨਾ ਮੇਰੇ ਤੇ ਇਲਜ਼ਾਮ ਥੱਪੀ ਜਾਓ, ਜੇ
ਖੜ ਜਾ ਮੈਨੂੰ,
ਅੰਦਰ ਦੇਖੋ ਪਾਲਿਆ
ਨਾ ਹੋਇਆ ਅੰਦਰ ਫੇਰ
ਦੇਖ ਬਈ,
ਨਾ ਹੋਇਆ ਨਾ ਹੋਰ ਭੈਣ ਦੀ ਫੁੱਦੀ
ਖੜ ਜਾ ਮੈਂ।
ਮੈਂ ਸਾਰਾ ਤੇ ਫਰੋਲ ਲੋ ਕਰ,
ਦੇਖ ਦੇਖ ਬਈ, ਅੰਦਰ ਹੋਊਗਾ ਕਿਤੇ।
ਹਾਂ
ਨਹੀਂ, ਅੰਦਰ ਤਾਂ ਚਾਚਾ ਹੈ ਨਹੀਂ,
ਮੈਂ ਰਾਤ ਲਿਖਾਉਂਗੀ ਥਾਣੇ।
ਉਹ ਤੂੰ ਬਾਗ ਜੀ ਭੈਣ ਦੀ ਫੁੱਦੀ ਥਾਣੇ ਜਾਣਦਾ ਮੈਂ ਤੈਨੂੰ ਗੱਡੀ ਨੂੰ।
ਬਾਗ ਜੀ ਨਾਲੇ
ਅੰਦਰ ਤਾਂ ਚਾਚਾ ਹੈ ਨਹੀਂ ਯਾਰ।
ਹਾਂ
ਐਵੇਂ ਇਲਜ਼ਾਮ ਥੱਪੀ ਜਾਂਦੇ ਮੇਰੇ ਤੇ, ਮੇਰੇ ਘਰੋਂ ਬਾਹਰ ਹੋ ਜਾਓ।
ਹਾਂ ਹਾਂ, ਆ ਮੁੰਡਾ ਨਹੀਂ, ਆ ਮੁੰਡਾ ਵੀ ਗੱਪ ਮਾਰਦਾ, ਕਹਿੰਦਾ ਪੰਜਵੇਂ ਦਿਨ ਤਾਂ ਐਂ ਧੱਕੀ ਤੁਰਿਆ ਆਉਂਦਾ, ਕਹਿੰਦਾ ਸਾਥੋਂ ਵੀ ਨਹੀਂ ਡਰਦਾ।
ਮੈਂ ਵੀ ਦੇਖਿਆ ਵੜਦਾ ਤਾਂ।
ਆ ਕੰਜਰ ਦੋਨੇ ਪੀਂਦੇ ਬਈ ਕੇ।
ਹਾਂ, ਭੈਣ ਦਾ ਫੁੱਦਾ ਪੀਂਦੇ ਆ ਇੱਥੇ।
ਆਹੋ, ਕੌਲੀ ਦੇ ਯਾਰ ਆ, ਘਰੇ ਰੱਖ ਲਿਆ ਕਰੋ ਆਪਦੇ ਨੂੰ
ਹਾਂ, ਹੋਰ ਤਾਂ ਨੂੰ ਕਿਤੇ ਦਾਰੂ ਨੂੰ ਥਾਂ ਹੀ ਹੈ ਨਹੀਂ ਨਾ ਪੀਣ ਨੂੰ।
ਕੀ ਪਤਾ ਡਕਾ ਕੇ ਪਿਆ ਦਿੰਦੀ ਹੋਵੇ
ਪੀਣ ਨੂੰ ਨਾਲੇ।
ਹਾਂ,
ਚਾਚਾ ਯਾਰ।
ਐਵੇਂ ਇਲਜ਼ਾਮ ਲਾਈ ਜਾਂਦੇ ਮੇਰੇ ਤੇ।
ਇਹਨੂੰ ਪੁੱਛ ਓਏ।
ਕੰਜਰ ਕੀਤਾ ਬਣਾ ਰੱਖਿਆ ਚਾਚੀ।
ਦੇ ਦੇ, ਆ ਦੇਖ ਭੈਣ ਦਾ ਲੰਨ,
ਇਹ ਤਾਂ ਡੱਕਿਆ
ਇਹ
ਆ ਦਾਰੂ ਪਿੱਛੇ ਤੀਵੀਂ ਦੀ ਮੁੰਡ
ਇਹਨੂੰ। ਉਹ ਬਾਬਾ, ਇਹਨੂੰ
ਹੈ
ਮਰਵਾਈ ਜਾਂਦਾ, ਦੇਖ ਲਓ।
ਸੁਰ ਨਹੀਂ ਹੈਗੀ।
ਕਿਹੜੇ ਓਏ?
ਹਾਂ ਹੈਂ,
ਕਿਹੜੇ ਆ?
ਉਹ ਘਰ ਦੀ ਆ ਬਾਈ।
ਜੰਟਾ ਸੀ ਚਾਚਾ, ਜੰਟਾ ਸੀਗਾ ਚਾਚਾ।
ਭੈਣ ਚੋਦੋ, ਕਿਹੜੇ ਹੋ ਤੁਸੀਂ ਓਏ? ਕਿਹੜਾ ਏਜੰਟ ਆ?
ਹੈਂ,
ਉਹ
ਕਿਹੜਾ ਏਜੰਟ ਆ? ਕੀ ਲੈਣ ਆਏ ਹੋ?
ਉਹ ਖੜਾ ਹੋ ਬਈ।
ਉਹ ਚੰਦ ਆਇਆ ਸੀ ਇੱਥੇ।
ਮੈਨੂੰ ਨਹੀਂ ਪਤਾ ਪਤਾ।
ਸੁਰਤ ਹੈ ਨਹੀਂ, ਤੀਵੀਂ ਦੀ ਭੋਸੜੀ ਮਰਵਾਈ ਜਾਂਦਾ।
ਹਾਂ, ਇਹ ਡਕਾ ਕੇ ਧੱਕੀ ਤੇ ਆ ਭੈਣ ਦਾ ਲੰਨ ਦਾਰੂ ਪਿੱਛੇ ਮਰਿਆ ਪਿਆ, ਦੂਜੀ
ਹਾਂ ਹਾਂ ਹਾਂ,
ਬਸ ਫਿਰ
ਪਿੱਛੇ।
ਲੈ ਦੇਖ।
ਇਹ ਦੇ ਐ ਕਰ ਪਾਲਿਆ।
ਪਿਆ ਰਹਿਣ ਦੋ ਬਾਬਾ ਯਾਰ।
ਹਾਂ,
ਹਾਏ ਤਾਂ ਇੱਥੇ ਹੀ ਮੈਨੂੰ ਪਤਾ ਆਪਣੇ ਲਾਣੇ ਦਾ ਬੰਦਾ ਆਪਣਾ ਇੱਥੇ ਹੀ ਆ।
ਕਿੱਥੇ ਹੁਆ?
ਇੱਥੇ ਕਿਤੇ ਨਿਗਾਹ ਮਾਰ, ਆ ਢੋਲ ਚ ਦੇਖ ਓਏ,
ਢੋਲ ਚ ਨਾ ਵੜ ਗਿਆ ਹੋਵੇ ਕੰਜਰ ਦਾ।
ਇੱਥੇ ਹੀ ਕਿਤੇ ਲੁਕਿਆ ਹੋਊ ਮੇਰਾ ਸਾਲਾ।
ਆਈ ਕੋ ਚੁੱਲ੍ਹੇ ਚੌਂਕਾ ਤੇ ਚੜ੍ਹਦੇ ਫਿਰਦੇ ਹੋ।
ਹੈ ਨਹੀਂ ਇੱਥੇ, ਦੇਖ ਅੰਦਰ।
ਕੋ ਚੱਕਿਆ ਗਿਆ, ਮੈਂ ਬਾਤ ਲਾਉਂ ਤੁਹਾਡੇ।
ਚੱਕਣ ਨੂੰ ਭਾਂ ਦੀ ਫੁੱਦੀ ਤੇਰੇ ਕੋਲ ਛੀ ਗੋਲੀ ਦਾ ਹੈ।
ਛੀ ਗੋਲੀ ਦਾ ਨਾਲੇ ਹੋਰ ਤੁਹਾਡਾ ਕੀ ਤਾਂ ਕੁਛ ਹੋਣਾ, ਚੱਕ ਕੇ ਲੈ ਜਾਓ।
ਚੱਕਿਆ ਗਿਆ ਕਿਉਂ, ਅਸੀਂ ਕੋਈ ਨੰਗ ਮਲੰਗ ਹੈ?
ਕੀ ਪਤਾ ਅੱਧੀ ਰਾਤ ਹੋਰ ਕੀ ਲੈਣਾ ਇੱਥੇ।
ਹਾਂ ਹਾਂ, ਉਹ ਤੂੰ ਬਹਿ ਜਾ ਬਹਿ ਜਾ, ਅਸੀਂ ਜਾਣਦੇ ਹਾਂ।
ਬਹਿ ਜਾ ਨਾਲੇ ਹੋਰ।
ਇੱਥੇ ਤਾਂ ਹੈ ਨਹੀਂ ਯਾਰ ਚਾਚਾ,
ਹੈਂ,
ਉਹ ਚਾਚਾ,
ਇੱਥੇ ਤਾਂ ਹੈ ਨਹੀਂ।
ਉਹ ਪਾਲਿਆ
ਹਾਂ,
ਇਹਨੂੰ ਪੁੱਛ ਲੈ ਠਾ ਕੇ ਚੌਰੇ ਨੂੰ।
ਇੱਧਰ ਆ, ਕੀ ਇਹ ਖੁੱਡਾ ਕੁੱਕੜਾਂ ਦਾ?
ਇਹ ਤਾਂ ਡੱਕਿਆ, ਇਹ ਥੋੜੀਆਂ ਉੱਠਦਾ।
ਖੜ ਜਾ, ਇਹ ਚ ਦੇਖ ਲੈਨੇ ਆ।
ਇਹ ਤਾਂ ਮੁੰਡੇ ਨੇ ਕਬੂਤਰ ਰੱਖੇ ਹੋਏ ਆ, ਮੁੰਡੇ ਨੇ ਕਬੂਤਰ
ਹਾਂ, ਉਹ ਜਾਂਟਾ ਇੱਥੇ ਕਬੂਤਰ ਹੈ ਕਿ
ਰੱਖੇ ਤਾਂ ਹੋਇਆ ਮੈਨੂੰ ਲੱਗਦਾ, ਦੇਖ ਲਓ
ਰੱਖੇ ਆ।
ਬਸ ਫਿਰ ਇੱਥੇ ਹੀ ਆ ਪਾਲਿਆ।
ਬਾਕੀ।
ਓਏ ਆ ਬੈਠਾ ਚਾਚਾ, ਓਏ ਆ ਬੈਠਾ।
ਇੱਥੇ ਹੀ ਆ, ਇੱਥੇ ਹੀ ਆ। ਆ ਬੱਠਾ ਹਾਂ।
ਮੈਂ ਤਾਂ
ਹਾਂ
ਆ ਬੈਠਾ।
ਆਂਡੇ ਆਂਡੇ ਕਬੂਤਰਾਂ ਦੇ ਆਂਡੇ ਚੱਕਣ
ਨਾ ਕਿਵੇਂ ਮੁੜ ਖੜ ਜਾ।
ਖੜ ਜਾ ਯਾਰ।
ਆਇਆ ਸੀ ਨਸਲ ਦੇ ਇਹਨਾਂ ਕੋਲੇ।
ਆਂਡੇ ਪਾਣੀ ਦੀ ਫੁੱਦੀ ਵੰਡ ਚਲਾਣੇ ਤੂੰ ਸਾਲਾ ਆਂਡੇ ਦੇ ਦੇਖ ਕਰਤੂਤ ਦੇਖ।
ਨਾ ਨਾ ਨਾ, ਨਸਲ ਦੇ।
ਖੁੱਡੇ ਚ
ਹਾਂ, ਕਿਹੜਾ ਲੋਟ ਮੁੜਕੋ ਮੁੜਕੀ ਹੋਇਆ।
ਆ ਹੁਣ ਕਿੱਧਰ ਉਹ ਭੱਜ ਗਿਆ, ਉਹ ਇੱਧਰ ਭੱਜ ਗਈ ਚਾਚੀ।
ਕਾਨੂੰ
ਆ ਜਾ ਤੇ ਮੈਂ ਤੇਰੀ ਭੈਣ ਦੀ ਲੰਨ ਤੇਰੀ ਬੈਠਣ ਦੀ।
ਆ ਬੰਦਾ ਕਿੱਥੋਂ ਨਿਕਲਿਆ ਆ?
ਕਬੂਤਰ ਨਸਲ ਦੇ ਆ।
ਹਾਂ, ਇੱਧਰ ਬਾਹਰ ਆ ਹੁਣ।
ਖੜ ਜਾ, ਭੱਜ ਨਾ।
ਕਾਨੂੰ ਯਾਰ,
ਹਾਂ ਹਾਂ,
ਤੇਰਾ ਰੋਜ਼ ਦਾ ਕੰਮ ਹੀ ਆ ਓਏ।
ਕਾਨੂੰ ਮੈਂ ਤਾਂ ਸਿਰਫ ਕਬੂਤਰ ਨਸਲ ਦੇ।
ਤੇਰੀ ਤੇਰੀ ਭੈਣ ਦੀ ਲੰਨ।
ਮੈਂ ਆ
ਉਹ ਖੜ ਜਾ।
ਮਾਰ ਮਾਰ।
ਬੱਚੇ ਦੀ ਪਾਂਡੂ
ਪਥ ਪਥ।
ਕਾਹਨੂੰ ਚਾਚਾ ਯਾਰ, ਖੜ ਜਾ।
ਆਈਦੂ ਬਾਹਰ ਨਹੀਂ ਆਉਂਦਾ ਯਾਰ, ਮੈਂ ਤਾਂ ਕੰਮ ਆਇਆ
ਹਾਂ, ਭੈਣ ਦਾ ਦੇ।
ਕੰਮ ਨੂੰ ਇੱਥੇ ਬੋਰਡ ਬਣਾਉਣ
ਹਾਂ, ਯਾ
ਨਾ।
ਆਇਆ ਸੀ ਸਾਲਾ ਕੰਮ ਦਾ।
ਆ ਕਰਤੂਤ ਕੀ ਫੜੀ ਆ ਤੂੰ?
ਮੈਂ ਤਾਂ ਕਬੂਤਰਾਂ ਦੇ ਅੰਡੇ ਲੈਣ ਆਈ ਨਾ ਸੀ।
ਵੰਡ ਚਲਾਣੇ ਸੀ ਕਬੂਤਰਾਂ ਦੇ ਅੰਡੇ।
ਮੈਂ ਤਾਂ ਆਖਿਆ ਬਾਜੀ ਤੇ ਡਾ ਲਾਂਗੇ।
ਹਾਂ, ਕਬੂਤਰ ਤੇਰੇ ਕੋਲ ਆ, ਤੇ ਕੋਲ ਹੀ ਬਹੁਤ ਚੰਗਾ ਉੱਡਦਾ ਹੈ।
ਕਾਨੂੰ ਯਾਰ ਪੰਚ ਚ
ਇਹ ਕਬੂਤਰ ਦੇ ਸਿਰ ਦੀ ਧੱਕੀ ਤੁਰਿਆ ਉਹਨੇ।
ਉਹ ਝੇੜ ਕਰ ਦਿਓ ਯਾਰ, ਕਿਉਂ
ਹਾਂ
ਤੁਹਾਡਾ ਬੰਦਾ
ਐਵੇਂ
ਹਾਂ, ਹੈ
ਹੈਗਾ ਇਹ? ਕੀ ਕੀ ਲੱਗਦਾ ਤੇਰਾ?
ਮਾਰੀ?
ਮੇਰਾ ਭਾਈ ਹੈ।
ਉਹ ਯਾਰ
ਅੱਛਾ ਹੈਗੇ।
ਹਾਂ,
ਮੈਂ ਤਾਂ ਸ਼ਰਾ
ਨਾ ਖੜ ਜਾ।
ਦੇਖ ਕਿਹੜੇ ਲਟ ਕੱਪੜੇ ਲਾਹੇ ਆ।
ਇਹੋ ਜਿਹਾ ਬੰਦਾ ਨਹੀਂ, ਮੈਂ ਤਾਂ ਪਿੰਡ ਦਾ ਮੋਹਤਵਰ ਬੰਦਾ, ਇਹੋ ਜਿਹੀ
ਹਾਂ
ਤੇਰਾ ਰੋਜ਼ ਦਾ ਕੰਜਰ ਕੀਤਾ ਹੀ ਆ, ਲੌੜਾ
ਗੱਲ ਨਹੀਂ ਹੈ।
ਅੱਛਾ,
ਮੋਹਤਵਰ।
ਮੈਂ ਵਿਚਾਰੀ ਮੇਰੇ ਨਿੱਕੇ ਥਾਂ ਲੱਗਦੀ ਆ, ਮੈਂ ਇਹਦੇ ਨਾਲ ਕੀ ਮਾਰ
ਹਾਂ, ਸਾਨੂੰ ਪਤਾ ਹੀ ਹੈ ਨਿੱਕੇ
ਨਾ ਫਿਰ ਆਏਂ।
ਨਾ।
ਦਾ। ਹਾਂ, ਟੱਕੇ ਉਹ ਡਕਾਤਾ ਦਾ ਟੱਕੀ ਤੁਰਿਆ ਨੇ ਵੀ ਇੱਥੇ ਕਿਹੜਾ ਕੋਈ ਆਉਂਦਾ ਹੈ।
ਮੈਂ ਤਾਂ ਕਾਹਨੂੰ ਮੁਖਤਿਆਰ ਨਾਲ ਅਸੀਂ ਇਕੱਠੇ ਪੜ੍ਹੇ ਆ।
ਹਾਂ,
ਚੱਲ
ਮੁਖਤਿਆਰ ਉਹ ਲਿਆ ਮੁਖਤਿਆਰ ਉੱਥੇ ਪੀ ਲਈ ਘੁੱਟ।
ਪੱਗ ਵੱਟੀ ਹੈ ਤੇਰੀ ਨਾਲ। ਹਾਂ, ਸਾਲਾ ਲਿਆਈ ਦਾ
ਤੇਰੇ ਕਰਕੇ ਬਾਬਾ ਛੱਡ ਤਾਂ ਲੈ ਜਾ, ਇਦੋਂ ਮੁੜ ਕੇ ਇਹਨੂੰ ਸਮਝਾ ਦੀ ਵੀ ਆਵੇ ਨਾ ਇੱਥੇ।
ਹੈ। ਮੈਂ ਚੋਦੂ ਦੀ ਭੈਣ ਘਰੇ ਚੱਲ।
ਉਹ ਕਾਹਨੂੰ ਆ ਪੀ ਲਈ ਘੁੱਟ ਯਾਰ, ਇਹਦੇ ਕੋਲੇ ਬੈਠੇ ਸੀ ਉਹੀ ਗੱਲਾਂ ਵੀ।
ਲੈ ਬਹਿ ਗਿਆ।
ਇੱਥੇ ਭੈਣ ਦੀ ਫੁੱਦੀ ਆਂਡੇ ਦਿੰਦਾ ਸੀ ਖੁੱਡੇ 'ਚ।
ਉਹ ਤਾਂ ਬਸ ਮੰਨ ਲੈ ਵੀ ਚੌਂਤੀ ਜਿਹੀ ਤੁਰਿਆ ਇੱਧਰ ਨੂੰ।
ਅੱਛਾ, ਹਾਂ, ਇਹ ਪਤਾ ਲੱਗੇ ਬਾਹਰ ਖੜ ਕੇ ਆਏ ਆਏ ਵੀ ਇੱਧਰ ਕਿਹੜਾ ਪਤਾ ਹੈ, ਅਸੀਂ ਤਾਂ ਕਮਲੇ ਐ।
ਮੈਂ ਪਹਿਲਾਂ ਨਾ ਨਾ, ਉਹ ਲਾਈਟ ਗਈ ਯਾਰ, ਲੀੜੇ ਲਾ ਲਏ ਅਸੀਂ, ਮਰੀ ਜਾਂਦੇ ਐਵੇਂ।
ਹਾਂ, ਅੱਛਾ, ਲੀੜੇ ਕਾਹਦੇ ਵਾਸਤੇ ਲਾ ਲਏ?
ਲਾਈਟ ਗਈ, ਗਰਮੀ ਸੀ।
ਅੱਛਾ, ਤੇ ਲੀੜੇ ਕਿੱਥੇ ਆ ਤੇਰੇ ਕੋਲ?
ਹੋਰ ਯਾਰ
ਲਿਆ ਲੀੜੇ।
ਐਵੇਂ ਬੇਇੱਜ਼ਤੀਆਂ ਆ ਸੀ।
ਲੀੜੇ ਤੇ ਇੱਧਰ ਪਏ ਹੋਣਗੇ,
ਚਾਦਰਾ ਮੇਰਾ
ਇੱਧਰ ਆਉਣਗੇ,
ਇਹਦਾ ਚਾਦਰ ਕੁੜਤਾ
ਕੁੜਤਾ ਇੱਥੇ ਪਿਆ ਹੋਊ।
ਉਲਟਾ ਇੱਥੇ ਕਿਤੇ ਹੋਊਗਾ।
ਲਿਆ ਚੱਕ ਕੇ ਫਿਰ ਕਿੱਥੇ ਹੈ?
ਅੰਦਰ ਹੋਊਗਾ।
ਹਟ ਜਾ ਜਾਂਟਿਆ, ਲਿਆ ਕੁੜਤਾ ਕਿੱਥੇ ਹੈ?
ਕਿਉਂ ਐਵੇਂ ਓਏ ਉੱਥੀ ਆ ਉਹਦੇ ਥੱਲੇ ਯਾਰ, ਕਿਉਂ ਐਵੇਂ ਬੇਇੱਜ਼ਤੀਆਂ ਕਰੀ ਜਾਂਦੇ ਯਾਰ?
ਫਿਰ ਖੜਾ ਹੋ ਚੱਕ।
ਕੋਈ ਹੋ
ਕੁੜਤਾ ਇੱਧਰ ਪਿਆ, ਅੰਦਰ ਆ ਗਿਆ ਕਾ?
ਨਾ
ਨਾ ਨਾ, ਆਪਾਂ ਤਾਂ ਵਿਚਾਰੀ ਬਣੀ ਗਏ ਵੀ ਨਹੀਂ
ਤੇ ਫਿਰ ਕੁੜਤਾ ਕਿੱਥੇ ਹੈ?
ਨਾ
ਯਾਰ। ਕੁੜਤਾ ਅੱਛਾ ਜੋ ਐਡੇ ਕੁੜਤੇ ਪਾਪਾ ਹੀ ਹੋਏ ਹੁਣ ਐਡੀ ਛੇਤੀ
ਨਾ ਫਿਰ ਜੇ ਤੂੰ ਕਹਿੰਦਾ ਮੈਂ ਉਹਦੇ ਕੋਲ ਬੈਠਾ, ਉਹਦੇ ਕੋਲ ਤਾਂ ਹੈ ਨਹੀਂ ਕੁੜਤਾ, ਫਿਰ ਗਿਆ ਕਿੱਧਰ?
ਫਿਰ ਉਹਨੇ ਵਿਚਾਰੇ ਨੇ ਪਾ ਨਾ ਲਿਆਵੇ।
ਤੇਰੀ
ਕਿੱਥੇ ਪਾਇਆ?
ਉਹ ਤਾਂ
ਭੈਣ ਦੇ ਫੁੱਦੇ
ਪਾਇਆ ਵੀ ਨਹੀਂ।
ਪਾਉਂਦਾ ਹੀ ਨਹੀਂ।
ਚ ਪਾ ਲਿਆ ਕਬੂਤਰ, ਉਹਦਾ ਸੁਰਤ ਵੀ ਨਹੀਂ।
ਉਹ ਨਹੀਂ, ਅੱਛੀ ਆ, ਲੈ ਕੁੜਤਾ ਤਾਂ ਲੈ ਲਾਂਗੇ।
ਏਜੰਟਾ ਬਾਹਰ ਖੋਲ, ਇੱਥੇ ਹੀ ਹੈ।
ਓ ਚਾਚੀ,
ਹਾਂ
ਕਾਹਨੂੰ ਯਾਰ ਮੈਂ
ਹਾਂ,
ਹਾਂ
ਬਗਾਨੀ ਬੁੜੀ ਨੂੰ ਉਹ ਕਰੀ
ਉਹ ਤਾਂ ਦੇਖ ਲੈ ਕਿਵੇਂ
ਹਾਂ
ਜਾਂਦਾ ਯਾਰ।
ਕਿਵੇਂ ਚੌਰਾ ਸੁੱਤਾ ਪਿਆ, ਨਾ ਉਹਨੂੰ ਪਤਾ
ਗੇਟ ਖੋਲ ਚਾਚੀ,
ਹਾਂ, ਨਾ ਆ ਇੱਧਰ ਨਹੀਂ, ਆ ਨਿੱਕਰ ਤੇ ਡੱਬ ਕਿਹੜੇ ਲੋਟ ਪਾਏ ਐ?
ਲੱਗਦਾ ਜਨਾਨੀ ਕੀ ਕੁਝ ਕਰਦੀ ਫਿਰਦੀ ਆ।
ਉਹ ਕਾਹਨੂੰ ਕਿਉਂ ਐਵੇਂ ਜਲੂਸ ਕੱਢੀ ਜਾਂਦੇ ਹੋ ਯਾਰ?
ਐ ਭੈਣ ਦਾ ਲੰਨਾ। ਹਾਂ, ਸਾਨੂੰ ਕਾਹਨੂੰ ਪਤਾ ਲੱਗਦਾ, ਤਾਂ ਕਮਲੇ ਐ।
ਗੇਟ ਖੋਲ।
ਮੰਮਾ ਚੁੰਗਣਾ ਚਾਚੀ ਦਾ ਸਾਲਾ ਗੇਟ ਦਾ, ਤੂੰ ਮਰੀ
ਯਾਰ ਕਮਾਲ ਕਰੀ ਇਹਨੇ।
ਤੂੰ ਬੁੰਡ ਦੇਣੀ ਐ
ਜਾਂ।
ਮਤਲਬ ਕਾਲੀ ਚ ਨਿੱਕਰ ਵੀ ਪੁੱਠੀ ਪਾ ਲਈ ਹੈ ਨਾ।
ਸਾਲਾ। ਹੋਰ ਹੁਣ ਭੈਣ ਦੀ ਫੁੱਦੀ ਸਿੱਧੀ ਪਾਈ ਐ।
ਬਗਾਨੀ ਬੁੜੀ ਹੈ ਯਾਰ, ਤੂੰ ਤੜਕੇ
ਖੋਲ ਜਾਂਟਾ ਬਾਹਰ ਦਾ ਕੁੜਤਾ ਲੱਗ।
ਬਗਾਨੀ ਕਾਹਦੀ ਯਾਰ, ਕਮਾਲ ਹੀ ਕਰੀ ਇਹਨੇ।
ਬਗਾਨੀ ਕਾਹਦੀ?
ਮੈਂ ਤੇ ਨਾ ਤੜਕੇ ਨਾਂ
ਤੇਰੀ ਆਪਦੀ ਹੈ, ਬਗਾਨੀ ਕਾਹਦੀ ਹੈ?
ਹਾਂ,
ਹਾਂ,
ਲਿਖਾ ਤੇ ਨਾ ਖਹਿੜਾ ਨਹੀਂ ਛੁੱਟਣਾ, ਮੈਂ ਤੈਨੂੰ ਦੱਸਾਂ, ਕਿਤੇ ਜ਼ਬਾਨ ਤੇ ਨਹੀਂ ਹੋਣੀ ਮੈਂ ਤੈਨੂੰ।
ਤੇਰੀ ਕਾਹਦੇ ਨਾਲ ਲਿਖਿਆ ਤੂੰ? ਕੋਈ ਨਹੀਂ, ਅਸੀਂ ਕਰਾ ਲਾਂਗੇ, ਸਾਨੂੰ ਕਿਹੜਾ ਕੋਈ ਜਾਣਦਾ ਨਹੀਂ।
ਕਰਾ ਲਾਂਗੇ ਆਪੇ ਯਾਰ।
ਮਰੀ ਜੰਨਾ ਗੱਲਾਂ, ਪਤਾ ਕਿੱਡਾ ਪਰਚਾ ਬਣੂ ਅਗਲੇ
ਹਾਂ, ਕਾਹਦਾ ਪਰਚਾ ਹੈ?
ਤੂੰ ਚੱਜ ਨਾਲ ਖੜਕਾ ਨਾ,
ਦੇ ਘਰੇ ਆ।
ਤੇਰੇ ਇੱਥੇ ਨਹੀਂ ਪੈਂਦਾ, ਇੱਥੇ ਇੱਜ਼ਤਾਂ ਲੁੱਟੀਆਂ ਨਾ ਕੇ ਘਰੇ
ਕੱਢ ਬਾਹਰ ਯਾਰ।
ਚਾਚੀ ਗੇਟ ਖੋਲ।
ਮੇਰੀ ਤਾਂ ਲਿਹਾਜ਼ ਆ ਯਾਰ, ਮਰੀ ਜੰਨਾ
ਤੇਰੇ ਕਿਹੜਾ ਕੋਈ। ਹਾਂ, ਲਿਆ ਲਿਆ ਤੂੰ ਯਾਰ ਬਾਹਰ ਖਲਾ, ਇੱਥੇ ਬਾਹਰ ਨਾ ਪਟਾ ਦੀ।
ਆ ਖੁੱਲ ਗਿਆ।
ਹਾਂ, ਇਹ ਕੁੜਤਾ ਦੇ ਭਾਈ ਇਹਦਾ।
ਖੁਲਾਈ ਚੱਲੋ।
ਕੁੜਤਾ ਦੇ ਭਾਈ ਇਹਦਾ।
ਕਿਹੜਾ ਯਾਰ ਕੁੜਤਾ ਮੈਂ ਪਾਲਿਆ ਕਹੇਗਾ
ਉਹ ਤੇਰੀ ਭੈਣ ਦਾ ਫੁੱਦਾ ਪਿਆ ਹੈ।
ਤੇ ਉੱਥੇ ਹੀ ਪਿਆ, ਹੋਰ ਕਿੱਥੇ ਪਿਆ?
ਉਹ ਕੀ ਹੈ?
ਕਿਉਂ
ਸਿਆਣੇ
ਆ
ਬਦਨਾਮੀਆਂ ਕਰਾਉਂਦਾ
ਬਣੇ
ਮਰ ਜਾ ਮੇਰਾ ਸਾਲਿਆ।
ਫਿਰਦਾ ਸਾਡੀਆਂ?
ਓਏ ਉਹ ਮੁੰਡਾ ਗੋਦੂ ਲੈ ਗਿਆ ਉਹ ਯਾਰ।
ਨਾ ਆ ਨਾ ਆ
ਘਰੇ ਖੇਤ ਨੂੰ ਕਹਦੇ ਫਿਰ ਤਾਂ ਤੇਰੇ ਸੱਪ ਲੜਦਾ
ਆਹਾ।
ਨਹੀਂ, ਆ ਬਰਾਬਰ ਦਾ ਮੁੰਡਾ ਭੈਣ ਦਾ ਲੰਨਾ ਕਰਦਾ ਕੀ ਫਿਰਦਾ ਤੂੰ?
ਹੈ।
ਓਏ ਗੋਦੂ ਲੈ ਗਿਆ ਉਹ ਮੁੰਡਾ, ਲੋਕ ਪੈ ਜਾਂਦਾ ਯਾਰ ਉਹ ਇੱਥੇ ਹੋ ਪਿਆ ਵਿਚਾਰਾ।
ਹਾਂ ਲੈ ਲੈ, ਗੋਦੂ ਕਿੱਥੇ ਇੱਥੇ? ਤੇਰੀ ਭੈਣ ਦਾ ਫੁੱਦਾ ਪਿਆ ਇੱਥੇ।
ਆਪਾਂ ਹੋਰ ਕੀ ਮਾੜਾ ਕੰਮ ਕਰਨਾ।
ਹਾਂ ਨਾ, ਆਹ ਕੀ ਆ, ਤੂੰ ਤਾਂ ਕਹੀਂ ਸਕ ਹੈ ਹੀ ਨਹੀਂ ਇੱਥੇ।
ਇਹਦਾ ਕੀ ਪਤਾ ਮੱਛਰ ਤੋਂ ਡਰਦਾ ਲੁਕ ਗਿਆ।
ਉਹ ਆ ਗਿਆ, ਉਹਨੂੰ ਪੁੱਛ।
ਅੱਛਾ, ਆਹ ਚ ਕੁੜਤਾ ਕਿਵੇਂ ਆ ਗਿਆ ਇਹਦਾ?
ਉਹ ਆ ਗੋਦੂ ਆ ਗਿਆ।
ਯਾਰ ਸਾਡੀ ਵੀ ਬੇਇੱਜ਼ਤੀ ਕਰਾ ਰੱਖੀ ਆ।
ਓਏ ਆ ਗੋਦੂ ਆ ਗਿਆ।
ਬਾਬਾ ਕੀ ਹੋ ਗਿਆ?
ਆ ਆ ਗਿਆ ਕਾਂਵਲਾ ਲੈ।
ਹੈਂ, ਤੇਰੀ ਭੈਣ ਦਾ ਫੁੱਦਾ ਹੋ ਗਿਆ ਤੇਰੀ ਦਾ।
ਕੀ ਹੋ ਗਿਆ?
ਇਹਦਾ ਛੜਾ ਐਵੇਂ ਠਿੱਠ ਕਰੀ ਜਾਂਦੇ
ਕੀ ਹੋ ਗਿਆ?
ਹਾਂ ਹੋ ਗਿਆ।
ਆ ਯਾਰ।
ਸਾਡੇ ਤੜੇ ਚੋਰੀ ਕਰਨ ਆਏ ਹੋ?
ਹਾਂ, ਇੱਕ ਡੱਕ ਕੇ ਬਹਿ ਗਿਆ, ਇੱਕ ਕਾਂਵਲਾ ਹੈ।
ਹਾਂ
ਕੌਣ ਪੁੱਛਦਾ ਭੈਣ ਦੀ ਲੰਨ ਲੈ।
ਹਾਂ, ਇਹ ਤੂੰ ਭੈਣ ਦਾ ਲੰਨ ਸਿਰੇ ਦਾ ਹੈ।
ਆਹੋ ਤੇਰੇ 10ਵੀਂ ਚ ਪੜਦਾ ਮਰੀ ਇੰਨਾ
ਹਾਂ ਹਾਂ, ਤੈਨੂੰ ਬੜਾ ਪਤਾ ਹੈ।
ਹੈ ਬਾਈ, ਬਾਈ ਕੀ
ਹਾਂ
ਤੂੰ ਗੱਲ ਕਰ
ਗੱਲ ਕਰਨੀ, ਰੋਲਾ ਪਾ ਰੱਖਿਆ।
ਹੈਂ,
ਮਾਂ
ਮੈਂ ਤਾਂ ਸੁੱਤਾ ਪਿਆ ਸੀ।
ਲੜੀ ਜਾਂਦਾ ਸੀ। ਆ ਤੇਰੀ ਮਾਂ ਕੋਡੀ ਕਰ ਰੱਖੀ ਸੀ, ਉੱਤੋਂ ਫੜਿਆ ਹੈ, ਹੋਰ ਕੀ ਕਰਦਾ ਹੈ?
ਹਾਂ
ਅੱਛਾ
ਮਰਿਆ ਭੈਣ ਦੇ ਲੰਨੋਂ ਦੋ ਜਾਣੇ ਘਰੇ ਹੂੰ।
ਤੂੰ ਆਈ ਤੜ, ਮੇਰੀ ਮਾਂ ਤਾਂ ਨਹੀਂ ਨਿਆਂ ਦਿੰਦੀ ਤੇ ਤੂੰ ਦੇ ਦੇ ਫਿਰ ਇਹਦਾ ਡੰਡ ਲਾ ਦੇ ਵਿੱਚ ਤੇਲ ਕੂਟ ਤੇ ਆਇਆ ਵਿਚਾਰਾ ਟਰੈਕਟਰ ਤੇ।
ਹਾਂ ਕਿਹਨੂੰ ਦੇ ਦੇ? ਆ ਤੁਹਾਡਾ ਪ੍ਰਾਹੁਣਾ ਤੁਹਾਡੀ ਮਾਂ ਨੂੰ ਕੋਡਾ ਕਰੀ ਖੜਾ ਸੀ, ਇਹਨੂੰ ਤਾਂ ਰੋਕ
ਅੱਛਾ
ਕੱਸੀ ਤੁਰੀ ਜਾਂਦਾ।
ਲਓ ਪਹਿਲਾਂ।
ਕਾਹਨੂੰ ਐਵੇਂ ਛੜਾ ਦੂਛਾਂ ਲਈ।
ਹਾਂ
ਬਾਬਾ ਓਏ, ਨੱਟ ਜੀ ਇਹ ਚੱਕੀ
ਹਾਂ
ਲੈ ਦੇਖ ਲੈ।
ਖੜਿਆ ਕਿਤੇ ਇਹਦੇ ਤਾਂ ਨਹੀਂ ਪਾਤਾ।
ਓਏ ਤੂੰ
ਤੇਰੇ ਪਾ ਦੇਣਾ, ਤੇਰੀ ਮਾਂ ਨੇ ਤਾਂ ਇਹਦਾ ਪਵਾ ਲਿਆ, ਮੈਂ ਤੇਰੇ ਪਾ ਦੇਣਾ
ਮੇਰਾ ਤਾਂ ਆਪ ਬੜਾ ਡਬੜਾ ਤੇ
ਜਵਾਨ ਤੈਨੂੰ
ਹੈ। ਤੇ ਫਿਰ ਉਹਦੇ ਅੜਾ ਦੇ ਭੈਣ ਦਾ ਲੰਨਾ ਜਿਹੜੀ ਲੋਕਾਂ ਨੂੰ ਸਾਦੀ ਹੈ ਜਾਂ ਡਬਲ
ਟੋਡਾ ਟੋਡਾ ਜਿਹਾ ਨੂੰ।
ਇਹਨਾਂ ਨੂੰ ਕਹੇ ਸਾਡੇ ਘਰੋਂ ਜਾਓ, ਕਦੇ ਮੈਂ ਪਰਚੇ ਚ
ਹੈ।
ਹਾਂ ਮੈਂ ਥਾਣੇ ਪਰ ਉੱਠ ਦੇ ਉੱਠ
ਨਾਂ ਲਿਖਿਆ ਤੂੰ।
ਕੀ
ਹਾਂ ਕਹਿ ਲਿਖਿਆ
ਤੂੰ ਲੌੜਾ ਨਾ ਪਟਾ ਦੀ ਕਿਤੇ
ਕਹਿਣਾ ਹੈ? ਇੱਧਰ ਗੱਲ ਕਰ ਲੈ ਜਿਹੜੀ ਕਰਨੀ
ਸਾਡੇ
ਥਾਣੇ ਜਾ ਕੇ।
ਹੈ।
ਤੂੰ ਗੱਲ ਕਰਦੇ
ਸਾਡੇ ਤੜੇ ਕਿਉਂ ਆਏ ਫਿਰ?
ਹੈਂ,
ਸਾਡੇ ਤੜੇ ਕਿਉਂ ਆਏ?
ਸੀ ਤਾਂ
ਆ ਤੁਹਾਡਾ ਪ੍ਰਾਹੁਣਾ ਲੈਣ ਆਏ ਆ।
ਇਹ ਅਗਲਾ ਕਹਿੰਦਾ ਮੈਂ ਪਰਚਾ ਕਰਾਉ, ਨਾਂ ਲਿਖਿਓ,
ਕਾਹਦਾ ਪਰਚਾ ਕਰਾਊ ਸਾਲਾ ਪਰਚੇ
ਹਾਂ,
ਨਾਂ ਲਿਖਿਆਊ।
ਦਾ?
ਤੇਰਾ ਦੂਜਾ ਪਾਪਾ ਲੈਣ ਆਇਆ ਉਹ ਆ, ਤੇਰਾ ਹਾਂ
ਹਾਂ, ਆ ਤੇਰਾ ਦੂਜਾ ਪਾਪਾ ਲੈਣ ਆਇਆ।
ਇਹਨੂੰ ਜਵਾਕ ਨੂੰ ਕੀ ਪਤਾ ਹੈ ਜਿਹੀਆਂ ਗੱਲਾਂ ਦਾ ਯਾਰ।
ਹਾਂ
ਜੇ ਪਤਾ ਹੋਵੇ ਭੈਣ ਦਾ ਲੰਨਾ ਤੈਨੂੰ ਘਰੇ ਵੜਨ ਦੇਣ
ਪਤਾ ਕਿਉਂ ਨਹੀਂ ਯਾਰ।
ਮਰੀ ਜਾਂਦਾ।
ਹਾਂ,
ਦੇ ਦੇ।
ਬਾਬਾ ਓਏ,
ਕਮਲੀ ਬੁੰਡਾ
ਹਾਂ
ਮੈਂ ਡੈਡ ਲਵਾਈ ਸੀ,
ਉਹਦਾ ਯਾਰ।
ਹਾਂ
ਹਾਂ, ਆ ਗੱਲ ਹੈ।
ਸਿੱਧੇ ਹੋ ਗਏ ਮੇਰੇ,
ਆ ਕੁਲਫੀ ਲੈਣੀ ਹੈ?
ਇੱਕ ਲੰਬਰ ਬਣ ਗਏ ਜਮਾ
ਸਿੱਧੇ ਹੋ ਰਹੇ ਨਾ।
ਹਾਂ ਤੂੰ ਯਾਰ ਖੜਾ ਹੋ ਭੈਣ ਦਾ ਫੁੱਦਾ ਯਾਰ
ਬਾਹਲੇ ਇਹੋ ਜਿਹੇ ਦਾ। ਉਹ ਚੱਲ
ਆ ਕੁੜਤਾ ਯਾਰ
ਚਲੋ
ਤੂੰ ਘਰ ਨੂੰ ਚੱਲ।
ਯਾਰ
ਹੱਥ ਬੰਨੇ, ਘਰੋਂ ਜਾਓ ਸਾਡੇ,
ਹਾਂ ਹਾਂ
ਐਂ ਕੋ ਜਲੂਸ ਕੱਢੀ ਜਾਂਦੇ
ਘਰੋਂ ਜਾਓ ਸਾਡੇ,
ਜਲੂਸ ਕੱਢੀ ਜਾਂਦੇ ਆ।
ਚਲੋ
ਹੱਥ ਬੰਨੇ ਤੁਹਾਡੇ ਅੱਗੇ।
ਕੋਈ ਨੀ, ਕੱਲ ਨੂੰ ਦੁਬਾਰੇ ਆ ਜੂ।
ਹੌਲੀ ਬੋਲ
ਜਾਂ ਚੰਦ ਹੱਥ ਬੰਨੇ
ਹਾਂ
ਆ ਜਾ।
ਨਾ।
ਚੱਲ ਚੱਲ ਘਰ ਨੂੰ ਚੱਲ।
ਉਹ ਚਲੋ ਤਾਂ ਗੱਲ ਮੰਨ
ਚੱਲ ਬਈ ਚੱਲ ਯਾਰ।
ਖਾ।
ਗਿਆ।
ਹਾਂ,
ਆ ਚਾਦਰ ਤਾਂ ਫੜਾ ਦੇ ਯਾਰ, ਬੜਾ
ਕੀ ਗੱਲ ਮੰਨ ਗਿਆ? ਹਾਂ ਚਾਦਰ ਦੀ ਕੀ ਲੋੜ ਹੈ?
ਬੰਨ ਲੈਣ ਦੇ ਯਾਰ।
ਬੰਦਾ ਯਾਰ
ਹਾਂ ਉਹ ਤਾਂ ਨਿੱਕਰ ਵੀ ਲਾ ਲਈ ਸੀ।
ਕਿਵੇਂ ਟਿੰਬੀ ਹੋ ਸਾਡਾ
ਕਾਹਨੂੰ ਯਾਰ ਐਵੇਂ ਅੱਧੀ ਰਾਤ ਮਗਰ ਤੇ ਬੰਦਾ
ਹਾਂ
ਕੀ ਗੱਲ ਕਰਨੀ?
ਘਰੇ ਪੈ ਜਾਓ। ਮੈਂ ਕੋਈ
ਨਾ
ਹਾਂ,
ਕੱਸੀ ਆਉਂਦੀ ਆ ਤੇਰੀ
ਅੱਛਾ
ਹੁਣ ਤਾਂ ਉਹ ਵੀ ਉੱਠ ਖੜਾ ਚਾਚਾ ਓਏ
ਮੰਮੀ।
ਕਿਹੜੇ ਆ
ਦੇਖ,
ਹੋਰ
ਓਏ?
ਹੈਂ,
ਆਹ ਦੇਖ, ਇਹ ਘਰੇ ਨਾ ਵੜਨ ਦਿੱਤਾ ਕਰ।
ਕਿਹੜੇ ਆ? ਮੇਰੇ ਕਬੂਤਰ ਨਾ ਚੋਰੀ ਕਰ ਲਿਓ।
ਇਹਨੂੰ ਆਪਾਂ ਟੁੱਟੀਏ
ਕਬੂਤਰ
ਆ ਮੈਂ ਬਾਜੀ ਛੱਡਣੇ ਆ, ਕਿਤੇ ਚੋਰੀ ਕਰਕੇ ਲੈ ਜਾਓ।
ਕਬੂਤਰੀ ਦਾ ਖੁੱਡੇ ਚ ਬਾਹਰ ਰੱਖੀ ਨੇ ਆਲਣੇ ਚ, ਉਹ ਡੱਬੀ ਜੀ।
ਕਿਹੜੀ ਕਬੂਤਰੀ? ਆਂਡਾ ਦੇਤਾ?
ਹਾਂ ਲੈ, ਆਂਡਾ ਕਿਵੇਂ ਨਾ ਦੇਵੇ, ਆਂਡੇ ਤੇ
ਆਂਡੇ ਤਾਂ ਕਈ ਦੇਤੇ
ਆਪਦਾ
ਆਂਡਾ।
ਤੂੰ ਜਾ।
ਹਾਂ ਸੌਂ ਜਾ ਸੌਂ ਜਾ।
ਸੌਂ ਜਾ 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 ਜਾਓ ਯਾਰ ਘਰੇ ਆਪਦੇ ਜਾ।
ਚੰਗਾ ਚੰਗਾ ਭਾਈ ਮੈਂ ਕਿਹਾ
ਚੱਲ ਚੱਲ, ਬੁੰਡ ਦੇਣੀ ਆ ਮੁਖਤਿਆਰ ਨੂੰ ਸਾਲਾ
ਚੰਗਾ ਚੰਗਾ।
ਉਹ ਨਹੀਂ ਹੁੰਦਾ ਹੀ
ਚੱਲ ਚੱਲ ਯਾਰ,
ਮੁਖਤਿਆਰ ਦਾ ਕੀ ਹੁੰਦਾ ਹੈ?
ਯਾਰ ਲਿਆ
ਨਾ ਲਿਆ ਤੂੰ ਬੜੀ ਪਕਾਈ ਹੈ ਹਨਾ,
ਚੱਲ
ਦੇ ਹਾਂ ਲਿਆ, ਇਹ ਤਾਂ ਬਹੁਤ ਪਕਾਈ
ਚੱਲ ਯਾਰ।
ਲਿਆ ਤਾਂ ਬੜੀ ਪਕਾਈ ਹੈ ਹਨਾ।
ਹੈ, ਪੱਕੀ ਤੁਰਿਆ ਉਹਨੇ।
ਕਾਹਨੂੰ ਯਾਰ ਐਂ ਤਾਂ ਕੁਛ ਬਣਾਈ ਚੱਲੋ।
ਹਾਂ ਹਾਂ, ਅਸੀਂ ਮਾੜੇ, ਤੂੰ ਸੱਚਾ ਹੈ।
ਹਾਂ, ਇਹੋ ਜਿਹੇ ਨਿੱਕਰਦੇ ਗਰਦਾਰ ਬਣਦੇ ਆ। ਘਰੇ
ਹਾਂ
ਹਾਂ
ਘਰੇ ਤੇਰਾ ਕੋਈ ਸਰਦਾ ਨਹੀਂ ਯਾਰ, ਇੱਥੇ ਖੇ ਖਾਂਦਾ ਫਿਰਦਾ।
ਓਏ ਆਪੋ ਤੇਰੀ ਬੇਬੇ ਦਾ ਆਪਰੇਸ਼ਨ
ਬਈ ਉਹ ਵੀ ਮਾੜੀ ਆ, ਮੈਂ ਤੈਨੂੰ ਦੱਸਾਂ ਬਾਬਾ,
ਹਾਂ,
ਕਰਾਇਆ ਸੀ।
ਹੈਂ,
ਮੇਰੀ ਚਾਚੀ ਆ।
ਆਪਰੇਸ਼ਨ ਕਰਾਇਆ।
ਉਹ ਤੁਸੀਂ ਵੀ ਮਾੜੇ ਹੋ ਸ਼ੇਰਾ, ਉਹ ਕੱਲੀ ਕੀ ਮਾੜੀ ਹੈ?
ਬਈ ਮੈਂ ਹੁਣ ਕੀ ਦੱਸਾਂ।
ਹਾਂ ਤੁਸੀਂ ਡਾਂਗ ਖਿੱਚੀ ਹੋਵੇ ਵੜ ਕਿਵੇਂ ਜਾਵੇ ਇੱਥੇ?
ਜੇ ਕੋਈ ਮਾੜੇ ਕੰਮ ਆ ਯਾਰ, ਉਹੀ ਪਲਟ ਪਲਟ ਬੋਲੀ ਜਾਂਦੇ,
ਨਾ ਨਾ, ਮੁੰਡਾ ਗੱਪ ਹੀ ਮਾਰਦਾ, ਕਹਿੰਦਾ ਪੰਜਵੇਂ ਦਿਨ ਧੱਕੀ ਤੇਰੇ ਨੇ ਗੇੜਾ ਬੰਨ ਰੱਖਿਆ।
ਉਹੀ ਬੋਲੀ ਜਾਂਦੇ।
ਰੋਜ਼ ਦਾ।
ਨਾ ਰਾਤ ਨੂੰ ਫਿਰ ਸਾਨੂੰ ਭਾਲਦਾ, ਮੋਬਾਈਲ ਕਿਉਂ ਬੰਦ ਕੀਤਾ ਪਹਿਲਾਂ ਐਂ ਦੱਸ।
ਹਾਂ ਹਾਂ, ਫੇਰ ਹਾਂ ਹਾਂ, ਫੋਨ ਕਿਉਂ ਬੰਦ ਕਰਿਆ?
ਉਹ ਯਾਰ ਬੈਂਟਰੀ ਡੱਡ ਹੋ ਗਈ, ਮਰੀ
ਹਾਂ,
ਤੇਰੀ ਭੈਣ ਦਾ
ਜਾਨਾ।
ਡੈਡ ਹੋ ਗਈ ਭੈਣ ਦੀ ਪਈ।
ਫੁੱਦਾ ਹੋ ਗਈ ਤੇ ਜਾਣ ਕੇ ਕਰਿਆ।
ਹਾਂ
ਚੱਲ ਲੈ ਜਾਓ, ਚੰਗਾ।
ਮੈਨੂੰ
ਚੰਗਾ ਸਿਰਾ ਗਾਂ ਸਿਰਾ ਨਿਗਾਹ ਰੱਖੀ ਚੰਗਾ।
ਹਾਂ
ਠੀਕ ਆ, ਠੀਕ ਆ।
ਕਾਜੀ ਨਿਗਾਹ ਰੱਖੀ ਯਾਰ, ਉਹੀ ਮਾਰੀ ਜਾਨਾ।
ਤੇ ਰੱਖੂਗੀ ਅਗਲਾ।
ਹਾਂ,
ਹਾਂ
ਪਕਾਈ ਮਰੀ, ਅਗਲਾ 100 ਕੋਲੇ ਗੱਲ ਕਰੂ।
ਤੇ ਕਰੂਗੀ।
ਵਾਹ ਚੱਲ ਯਾਰ, ਤੋਰੋ ਸਕੂਟਰ, ਮੈਂ ਆਉਣਾ।
ਹਾਂ
ਆ ਤੂੰ ਮੂਹਰੇ ਲੱਗ ਯਾਰ, ਫੇਰ ਇੱਥੇ ਹੀ ਖੜੇਗਾ।
ਹਾਂ, ਤੂੰ ਤਾਂ ਯਾਰ ਐਂ ਕਰ, ਸਟਾਰਟ ਮੋੜ, ਅਸੀਂ
ਹਾਂ
ਉਹ ਹੈਂਡਲ ਨਹੀਂ ਬਾਈ ਮੈਂ,
ਮੂਹਰੇ ਲਾਵਾਂਗੇ ਟਰੈਕਟਰ।
ਹਾਂ, ਹੈਂਡਲ ਤੋਂ ਵੱਜਦਾ ਨਹੀਂ ਆਹ ਕੰਮ।
ਹੈਂਡਲ ਕਿਵੇਂ ਪਹਿਲਾਂ ਕਿਵੇਂ ਮਾਰ ਲਿਆ?
ਹਾਂ
ਉਹ ਕਿਸੇ ਮੁੰਡੇ ਨੇ ਮਾਰਿਆ ਸੀ
ਹਾਂ, ਕਿਸੇ
ਨਾ,
ਯਾਰ।
ਮੁੰਡੇ ਨੇ ਮਾਰਿਆ।
ਹੈਂਡਲ ਦਾ ਇਹ ਤੋਂ ਵੱਜਦਾ ਨਹੀਂ ਉਹ ਕੰਮ ਕਿਵੇਂ ਹੈ?
ਲੈ ਚਲੋ ਮੂਹਰੇ ਲੱਗੋ ਯਾਰ।
ਨਾ ਦੂਜਾ ਹੈਂਡਲ ਕਿਵੇਂ ਮਾਰ ਲੈਣਾ?
ਓਏ ਐਵੇਂ ਕਿਉਂ ਜਵਾ ਮਾਰੀਏ, ਚਲੋ ਯਾਰ ਮੈਂ
ਹਾਂ, ਤੂੰ ਟਾਇਟ ਤੋਰ, ਅਸੀਂ ਫੇਰ ਜਾਵਾਂਗੇ।
ਨਾ ਨਾ, ਪਹਿਲਾਂ ਤੂੰ ਸਟਾਰਟ ਕਰ, ਫੇਰ ਹੀ ਚੱਲਾਂਗੇ।
ਆਜੂ, ਮੈਂ ਆਪੇ ਟਕਾਈ ਨਾਲ ਆਊਂ ਯਾਰ। ਮੈਂ
ਜਾ ਤੂੰ ਤੁਰਦਾ ਕਿ ਨਹੀਂ? ਸਾਲਾ ਟਕਿਆਈ ਦਾ।
ਨਾ ਹੱਥ ਪਵਾ ਯਾਰ,
ਲੈ ਇੱਧਰ ਪਾ ਲੈ ਕਾਂ।
ਖੜ ਜਾ, ਬਿਮਾਰ ਹੀ ਮੈਂ ਨਾ, ਪਰੇ ਹੋ ਜਾ।
ਉਹ ਮਾਰ ਯਾਰ ਸਿਰਾ।
ਹਾਂ, ਆ ਕੁੜਤਾ ਤਾਂ ਪਾਲਾ ਗਾਲ ਲਾ ਹੁਣ।
ਓਏ ਪਾਉਣੇ ਆ ਯਾਰ, ਮੈਨੂੰ ਅੱਗੇ ਬਲੇਡ ਵਜਿਆ ਪਿਆ,
ਹਾਂ, ਹੁਣ ਤੇਰਾ ਬਲੱਡ ਵੱਧ ਗਿਆ।
ਹਾਂ, ਬਲੈਟ ਤਾਂ ਬਦਲੀ ਕੰਮ ਵਿਚਾਲੇ ਰਹਿ ਗਿਆ ਨਾ।
ਹਾਂ
ਜਲੂਸ ਕੱਢੀ ਜਾਂਦਾ ਅਗਲਾ, ਕਿਤੇ ਬੰਦੇ ਦਾ ਪਰਤ ਬਣੀ ਹੁੰਦੀ ਹੈ, ਮਾਰੀ ਜਾਣਾ।
ਹਾਂ, ਲੈ ਪੂਰੀ ਲਬਾ ਓਏ ਤੇਰੇ ਪੂਰੀ ਭਰਤ ਬਣ ਗਈ।
ਚੱਲ ਯਾਰ, ਲਿਆਜਾਂ ਬੰਦਿਆਂ ਨਹੀਂ ਹੁੰਦੀਆਂ ਯਾਰ, ਆ ਗਿਆ ਕਰ
ਨਾ ਪੜ
ਲਿਆ ਜਾ ਬੰਦਿਆਂ ਨਾਲ ਉਹਦੀਆਂ ਤੀਵੀਆਂ ਨਾਲ ਹੁੰਦੀਆਂ।
ਗਿਆ ਮਾਰੀ ਜਾਂ ਕਿਵੇਂ ਉੱਤੇ ਫੜਿਆ
ਹਾਂ, ਨਹੀਂ ਤੀਵੀਂ ਕੋਲ ਗਿਆ।
ਫਿਰ ਤੂੰ ਨੰਗਾ ਖੜ ਜਾ, ਜੇ ਤੂੰ ਕਾਣਾ ਨਹੀਂ ਸੀ ਫਿਰ ਨੰਗਾ ਖੁੱਡੇ 'ਚ ਕਿਉਂ ਵੜ
ਹਾਂ, ਸਾਲਾ ਹੱਥਾਂ ਦਾ।
ਨੰਗਾ,
ਗਿਆ?
ਹਾਂ,
ਗਰਮੀ ਆਈ ਜਾਂਦੀ ਸੀ ਯਾਰ।
ਅੱਛਾ, ਖੁੱਡੇ 'ਚ ਏਸੀ ਲੱਗਿਆ ਸੀ।
ਅੱਛਾ, ਉੱਥੇ ਭੈਣ ਦੀ ਖੁੱਦੀ ਅੱਛੀ ਲੱਗਾ ਸੀ ਖੁੱਡੇ ਚ।
ਹਾਂ
ਉਹ ਤਾਂ ਬੱਚੇ ਕਢਾਉਣੇ ਸੀ ਯਾਰ ਉੱਥੇ ਆਂਦੇ।
ਹਾਂ, ਬੱਚੇ ਤਾਂ ਕੱਢ ਦੂਗੀ।
ਉਹ ਚੱਲ ਯਾਰ,
ਹਾਂ,
ਹਾਂ,
ਹੈਂਡਲ ਮਾਰੇ ਮੈਂ
ਆਂਡਿਆਂ ਤੇ ਬਹਿ ਗਈ, ਹੁਣ ਬੱਚੇ ਕੱਢਣ ਦੀ ਐ।
ਪਕਾਈ ਮਰੀ ਜਾਂਦਾ ਯਾਰ। ਹੱਥ ਪਵਾਵਾਂ
ਉਹ ਬਾਹ ਨਾ ਤਨਾਰੀ ਉਹ ਪਾਲਿਆ।
ਦੱਬ ਕੇ ਹਰੇ, ਚੱਲ ਯਾਰ।
ਚੱਲ ਤੋਰ।
ਬਹਿ ਜਾ ਬਹਿ ਜਾ, ਬਹੁਤ ਸੋਹਣਾ ਲੱਗਦਾ।
ਹੋਰ ਯਾਰ ਮਾਇਆ ਸਾਡੇ ਕੋ ਦੁਬਾਰੇ
ਹਾਂ, ਫਿਰ ਵਾਧਾ ਕਰੇ ਹਨਾ।
ਹਾਂ,
ਆਪਾਂ ਆਉਂਦੀ ਨਹੀਂ।
ਆਉਂਦਾ ਤਾਂ
ਨਾ ਨਾ, ਕੋਈ ਨਹੀਂ, ਲਿਆਉਂਦੇ ਕਿਉਂ ਨਹੀਂ? ਤੇ ਲੜਕਾ ਭੈਣ ਜੀ ਉਹਨੂੰ ਦਿੰਨੇ।
ਉਹ ਲਾਈਟਾਂ ਚਲਾਉਂ ਜਾਂ ਡਾਇਨਮੋ ਘੱਟ ਕਰੰਟ ਕਰਦੀ ਆ, ਮਰੀ ਜਾਂਦੇ।
ਹਾਂ, ਸਾਲਾ ਲਾਈਟਾਂ ਦਾ ਨਾ ਯਾਰ, ਆਂਢ ਗੁਆਂਢ ਕੀ ਆਖੂਗਾ ਸਾਲਾ।
ਲਾਈਟਾਂ ਦਾ ਚਲਾਉਣ ਨਹੀਂ ਆ।
ਓਏ ਯਾਰ ਤੂੰ ਚੱਲ ਪਾਣੀਆਂ ਚੱਲ, ਸਾਲਾ ਲਾਈਟਾਂ ਦਾ।
ਜਾਂ ਐਂ ਕਰ, ਜਾਂ ਐਂ ਕਰ, ਮੈਂ ਤਾਂ ਕਹਿੰਦਾ ਇਹਨੂੰ ਮੋਟਰਸਾਈਕਲ ਤੇ ਲੈ ਕੇ ਚੱਲ, ਮੈਂ ਲੈ ਕੇ ਆਉਣਾ,
ਅਰੇ ਅਰੇ ਅਰੇ,
ਆਪੇ ਲਿਆਉ ਭੈਣ ਜੀ ਆਉਂਦਾ
ਇਹ ਫੇਰ ਨਾ ਖੜ ਜੇ। ਹਾਂ, ਟਰੈਕਟਰ ਤੇ ਦੇਖ ਭੈਣ ਦਾ ਲਾਂ ਕਿਵੇਂ ਚੜਦਾ ਹਨਾ ਹੌਲੀ ਹੌਲੀ।
ਦੇਖ ਦੇਖ। ਹਾਂ, ਉਧਰ ਤਾਂ ਬੜੀ ਛਾਲ ਮਾਰ ਕੇ ਚੜਦਾ ਹੈ।
ਆਹ ਚੱਲ ਚੱਲ ਯਾਰ, ਮੂਹਰੇ ਲਾ।
ਤੂੰ ਬੈਂਕ ਕਰ,
ਚੱਲ ਪਾਲਿਆ ਤੋਰ ਯਾਰ। ਹਰ ਜਾ ਭੈਣ ਦੀ ਕੋਲੀ ਲਿਆਉਣੇ ਉੱਤੇ ਚੜਾਏਗਾ।
ਐਂ ਟੱਪ ਚੱਲ ਗਏ।
ਆਈ ਕੱਢ ਲਾ।
ਮੈਂ ਤਾਂ ਕਹਿੰਦਾ ਇਹਨੂੰ ਮੂਹਰੇ ਲਾ। ਇਹਦਾ ਕੀ ਹੈ ਇਹ?
ਭੈਣ ਦਾ ਕੁੱਤਨਾ।
ਚੱਲ ਉੱਤੇ ਚਲਾਉਂ ਫੁੱਦੀ ਜਾ, ਚੱਲ।
ਉੱਤੇ ਚੜਾਏਗਾ ਤੂੰ ਭੈਣ ਦੀ।
ਆ ਉੱਤੇ ਦਾ ਜਿਹੜਾ ਕਰਤੂਤ ਦੇਖ ਖੜਦਾ।
ਆ ਇੱਧਰ ਹੀ ਫੇਰ ਮੋੜੀ ਖੜਾ ਭੈਣ ਦਾ।
ਓ ਯਾਰ ਕਿੱਧਰ ਮੁੜੇ ਆਉਣੇ ਯਾਰ? ਓ ਲਾਈਟਾਂ ਬੁਝ ਗਈਆਂ ਯਾਰ, ਦਿਸਿਆ ਨੀ।
ਇੱਥੇ ਤੇਰੀ ਭੈਣ ਦਾ ਫੁੱਟਾ ਤੇਰੀ ਦਾ।
ਓ ਲਾਈਟਾਂ ਬੁਝ ਗਈਆਂ ਯਾਰ, ਕਟਾਈ ਕਟਾਈ ਅੜ ਗਈ ਯਾਰ।
ਸਾਲਾ ਲਾਈਟਾਂ ਦਾ। ਉਹ ਤੂੰ ਮਰ ਜਾਏਗਾ ਮੇਰਾ ਸਾਲਿਆ, ਘਰ ਨਹੀਂ ਬਣ ਸਕਦਾ।
ਐਂ ਕਟਾਈਆਂ ਅੜਦੀਆਂ ਹੁੰਦੀਆਂ।
ਓ ਲਾਈਟਾਂ ਬੁਝ ਗਈਆਂ, ਛੇੜਾ ਮੇਰਾ ਜੀ ਕਰਦਾ ਕੋਈ।
ਹਾਂ,
ਇਹਨੂੰ ਐ ਕਿ ਦੁਬਾਰੇ,
ਕਿਉਂ ਮਰਨਾ? ਤੇਰੀ ਮੌਤ ਭੂਖਦੀ ਆ ਮੇਰੇ ਸਾਲਿਆ।
ਕਾਂ ਨੂੰ ਚੱਲ ਯਾਰ, ਮੂਹਰੇ ਲੱਗ ਯਾਰ।
ਇਹਨੂੰ ਐ ਕਿ ਦੁਬਾਰੇ ਫੋ ਪੈ ਜੇ।
ਐ ਕੋਈ ਮੈਂ ਹੁਣ ਘਰੇ ਵੜੀ ਜਾਂਦਾ।
ਆ ਹੋਰ ਕੀ ਕਰੀਏ ਨਾ?
ਪਰੇ ਹੋ ਜਾ ਯਾਰ, ਪਰੇ ਹੋ
ਮੂਹਰੇ ਲਾ ਯਾਰ।
ਮੂਹਰੇ ਲਾ।
ਜਾ।
ਲਾ ਪਰੇ ਲਾ। ਏ ਏ
ਹਾਂ, ਪ੍ਰੈਸ਼ਰ ਤੇ ਹੈ ਇਹ।
ਹਾਂ, ਕੱਟ ਲਾਈਟਾਂ ਆ ਤੇਰੀ ਭੈਣ ਦਾ ਫੁੱਟਾ ਤੇਰੀ ਦਾ।
ਆ ਚੱਲੀ ਤਾਂ ਜਾਂਦੀਆਂ।
ਉੱਠਦੀ ਨਹੀਂ ਹੈਗੀ ਨੂੰ ਤੇ ਟਰੈਕਟਰ ਤਾਂ ਦੇਖ ਕਿਵੇਂ ਚਲਾਉਂਦਾ ਹੈ।
ਮੈਂ ਕਿਹਾ ਮਾਰਨਾ ਡਾਂਗ ਇਹਦੇ ਮੋਰਾਂ 'ਚ।
ਹਾਂ,
ਓ ਯਾਰ ਜਾਏਗਾ ਯਾਰ, ਫਿਰ ਉਹੀ ਗੱਲ
ਟਰੈਕਟਰ ਤਾਂ ਭੈਣ ਦੀ ਉਹਨੂੰ ਚਲਾਉਣਾ ਇਹਨੂੰ।
ਅੜ ਜਾਏਗਾ ਯਾਰ।
ਹਾਂ, ਇਹ ਆਏਗਾ। ਅੱਗ ਤਾਂ ਉਧਰ ਲੱਗੀ ਪਈ ਆ ਮੇਰੇ ਸਾਲਿਆ। ਹਾਂ, ਜਾਨ ਨਿਕਲੀ ਪਈ ਐ।
ਕਾਹਨੂੰ ਯਾਰ।
ਦੇਖ ਗੁੜ ਕਿਵੇਂ ਨਿਕਲਦਾ ਹੈ।
ਮੰਨੇ ਦੂਆ ਤੋਂ ਟਰੈਕਟਰ ਤੇ ਨਾ ਬਹਿਣ ਦੀ, ਮੈਂ ਤੈਨੂੰ ਦੱਸਤੀ।
ਨਾ ਫੜਾਉਂਦੀ ਨਹੀਂ ਦੁਆ ਆਪਾਂ।
ਤੇ ਨਾਲੇ ਕਹੇ ਟਰੈਕਟਰ ਭੰਨੂ, ਮੈਂ ਤੈਨੂੰ ਦੱਸਾਂ। ਤੇ ਡੱਕਿਆ ਮਾਰੂ ਕਦੇ ਕਾਥੇ ਚ।
ਇਹ ਦੁਆ ਫੜਾਉਂਦੀ ਨਹੀਂ ਆਪਾਂ ਭੈਣ ਦੀ ਲੰਨ ਲਵੇ।
ਹਾਂ, ਇਹ ਟਰੈਕਟਰ ਤੇ ਨਾ ਬਹਿਣ ਦੇ।